ਆ ਇਹਨਾਂ ਦਾ ਬੋਰਡ ਲੱਗਿਆ ਬਾਈ। ਨਾਮ ਕੀ ਹੈ ਜੀ?
ਭਜਨ ਸਿੰਘ।
ਹੈ ਭਜਨ ਸਿੰਘ ਆ ਜੀ।
ਭਜਨ ਸਿੰਘ।
ਇਹ ਦੇਖੋ ਜੀ, ਕਿੰਨੀ ਦੇਰ ਤੋਂ ਲਗਾ ਰਹੇ ਆ ਜੀ?
ਹੋ ਗਏ ਪੰਤਾਲੀ ਸਾਲ।
ਪੰਤਾਲੀ ਸਾਲ ਤੋਂ ਜੀ ਇਹ ਦੰਦਾਂ ਦੀ ਸੇਵਾ ਕਰ ਰਹੇ ਆ ਜੀ। ਆ ਦੇਖੋ, ਇਹ ਸਾਰੇ ਔਜ਼ਾਰ ਆ ਇਹਨਾਂ ਦੇ ਜੀ।
ਮਿਕਸ ਦੰਦ।
ਭਜਨ ਸਿੰਘ ਜੀ ਬੈਠੇ ਆ ਜੀ ਇਹ ਨਾਂਦੇੜ 'ਚ। ਮਤਲਬ ਤੁਹਾਡੀ ਗਾਰੰਟੀ ਆ ਜੀ ਦੰਦਾਂ ਦੀ ਹੈ, ਜਿਹੜੇ ਇੱਕ ਵਾਰ ਲਾ ਤੇ ਮੁੜ ਕੇ ਨਹੀਂ ਜੀ ਹਿਲਦੇ?
ਹਾਂ। ਨਹੀਂ, ਦੂਜੇ ਦੰਦ ਨਿਕਲਣਗੇ, ਫਿਰ ਨਿਕਲਣਗੇ।
ਹੈ?
ਤੇ ਸਾਈਡ ਦੇ ਨਿਕਲਣਗੇ, ਸਾਈਡ ਦੇ ਨਿਕਲਣਗੇ, ਸਾਈਡਾਂ ਦੇ ਫਿਰ ਨਿਕਲਣਗੇ।
ਹਾਂਜੀ, ਸਾਈਡਾਂ ਵਾਲੇ।
ਜੋ ਸਾਈਡ ਨਿਕਲ ਜਾਣਗੇ ਨਾ ਬਾਜੂ ਦੇ, ਫਿਰ ਨਿਕਲਣਗੇ।
ਹਾਂਜੀ, ਫਿਰ ਤਾਂ ਬੀ ਡੀ ਐਸ ਵਾਲਿਆਂ ਨੂੰ ਵੀ ਫੇਲ ਕਰਦੇ ਆ ਜੀ ਤੁਸੀਂ।
आधे घंटे बाद खाना।
ਆ ਦੇਖੋ ਜੀ, ਹੁਣ ਦੰਦ ਲਾਉਂਦੇ ਹੋਏ।
नरम खाने का आज का दिन, आज का दिन नरम खाने का।
काय कर काय झालं हो काका?
ਆ ਸਾਰੇ ਇਹਨਾਂ ਦੇ ਔਜ਼ਾਰ ਪਏ ਆ ਜੀ।
काका, तुम्हाला काय झाले?
तो दाढ़ दिखाया, दाढ़ दांत दिखा रहे।
ਆ ਇੱਕ ਝੋਲੇ 'ਚ ਇਹਨਾਂ ਦਾ ਸਾਰਾ ਕੁਝ ਦੇਖੋ ਜੀ।
बसवले का जोड्यामध्ये?
हाँ, पाचशेला एक।
हा,
एक दांत पाँच सौ का। पाँच सौ का एक।
ਇੱਕ दांत पाँच सौ का
दाढ निकालते तू, दाढ निकालते.
हैं? सारे काम करते हैं सब तरह के।
है बाबा जी। ਇੱਕ ਦੰਦ ਕਿੰਨੇ ਦਾ? पाँच सौ ਦਾ ਜੀ।
हाँ जी।
भैया, जो आपने पहले लगवाए हैं वो कोई तकलीफ तो नहीं हुई?
नहीं,
पूरे बराबर है, सही है?
सही है, कल ही लगाए ना और ये आज लगाए।
अच्छा, कल ही लगाए हैं। ये आपके जो गुटखा चबाते हैं उससे ज्यादा खराब होते हैं ना, वही चक्कर है ना? <laughs> हाँ।
तुमने बिठाए?
नहीं नहीं,
तुमने कौन सा बिठाया? मैं
थोड़ा ऊपर ऊपर लगेगा, दो दिन लगेगा थोड़ा थोड़ा जाड़ा जाड़ा
मेरे को बिठाना.
हैं?
जाड़ा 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 जाड़ा।
ये ये
आपने लगवा लिया?
ਇਹਨੇ ਵੀ ਲਵਾਉਣਾ।
लगवाना है?
लगवाना.
ਉਹਨਾਂ ਨੇ ਉਹਨਾਂ ਨੇ ਲਵਾਇਆ।
लगाते लगाते लगाए ना, दिखाओ दिखाओ दांत, दिखाओ
क्या टाइम मेरे पास।
आ दिखाओ जी,
दांत ऊपर के। ये और
ये दो नए लगाए हैं जी।
हाँ, दो दो
दो है, तीन है.
एक दाढ़
अंदर का एक दाढ़ है।
अच्छा,
ਅੱਛਾ, ਦੋ ਇਹ ਹੈ।
हाँ, ये
सही लगे?
ਇਹ ਲਾਏ ਨੇ, ਸਾਲ ਪੱਕਾ ਹੋ ਗਿਆ ਇਹਨੂੰ,
ਹਿਲ- ਹਿਲਤੇ ਨਹੀਂ,
हाँ जी,
ਇੱਕ ਸਾਲ ਹੋ ਗਿਆ ਲਾਏ ਨੇ ਜੀ।
मेरे को एक साल होगा लगा के नीचे के, एक साल होगा नीचे के, नीचे के चार दांत लगाया, चार दांत नीचे के।
ये दोनों एक साल हो गया लगाए हुए, ये वाले सही है?
सही है, नहीं हिलते,
ਹਿਲਤੇ ਨਹੀਂ। ਆਹ ਇਸ ਤਰ੍ਹਾਂ
नहीं हिलते,
हाँ।
ਹਿਲਤੇ ਨਹੀਂ, ਦਰਦ ਵੀ ਨਹੀਂ ਹੁੰਦਾ।
दर्द नहीं, कुछ भी नहीं होता।
अच्छा सरदार जी पूरा लगाते हैं सही से है?
हाँ, पूरा सही लगाए।
चलो मारे.
ਸਰਦਾਰ ਜੀ, ਫਿਰ ਇਹ ਜਿਹੜੇ ਡਾਕਟਰ ਆ ਜੀ, ਬੀਡੀਐਸ ਡਾਕਟਰ ਹੋਰ?
कोई परेशानी हो बता दें। अच्छा, कभी भी।
ਹਾਂਜੀ,
ਅਸੀਂ ਦਿੱਲੀ ਦੇ, ਦਿੱਲੀ ਦੇ।
ਤੁਸੀਂ ਦਿੱਲੀ ਦੇ ਰਹਿਣੇ ਵਾਲੇ ਆ? ਇਹ ਫਿਰ ਜਿਵੇਂ ਰੋਡ ਤੇ ਲਾ ਰਹੇ ਆ ਜੀ, ਕੋਈ ਇਨਫੈਕਸ਼ਨ ਦਾ ਖਤਰਾ ਪੇਸ਼ੈਂਟ ਨੂੰ?
ਕੋਈ ਖਤਰਾ ਨਹੀਂ ਇੱਥੇ। ਇਹਦੇ ਨਾਲ ਅਸੀਂ ਜਿਹੜਾ ਅਸੀਂ ਸਰਜੀਕਲ ਦਾ ਕੰਮ ਨਹੀਂ ਕਰਦੇ, ਖਾਲੀ ਮਕੈਨਿਕ ਦਾ ਕੰਮ ਕਰਦੇ, ਮਕੈਨਿਕ ਦਾ।
ਹਾਂ, ਤੁਹਾਡਾ ਤਜਰਬਾ ਹੀ ਇੰਨਾ ਹੀ ਹੈ। ਹੈ? ਅੱਛਾ ਜੀ,
ਮਕੈਨਿਕਲ 'ਚ ਕੋਈ ਇਨਫੈਕਸ਼ਨ ਨਹੀਂ, ਕੁਛ ਨਹੀਂ।
ਕੁਝ ਨਹੀਂ ਹੋਊਗਾ?
ਇਹ ਪੱਥਰ ਜਾਂਦੇ ਹੈਗੇ ਨੇ, ਇਹਨਾਂ 'ਚ ਕੀ ਇਨਫੈਕਸ਼ਨ ਹੋਣੇ ਇਹਨਾਂ 'ਚ?
ਹਾਂਜੀ, ਮੈਂ ਜਿਹੜਾ ਡਾਕਟਰ ਬੋਲਦੇ ਆ ਤਾਂ ਕਹਿੰਦੇ ਇਨਫੈਕਸ਼ਨ ਹੋ ਜਾਂਦੀ ਆ, ਇਹ ਹੋ ਜਾਂਦਾ।
ਨਹੀਂ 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 ਹੈਂ।
ਉਹ ਤਾਂ ਪਹਿਲਾਂ ਤਿੰਨ ਤਿੰਨ ਦਿਨ ਪਹਿਲਾਂ ਦਵਾਈਆਂ ਖਿਲਾਉਂਦੇ ਆ ਜੀ ਬੰਦੇ ਨੂੰ।
ਉਹ ਪੈਸੇ ਬਣਾਉਣੇ ਚੱਕਰ 'ਚ।
ਅੱਛਾ, ਉਹ ਪੈਸੇ ਬਣਾਉਣ ਦੇ ਆ।
ਹਾਂ, ਚਾਰ ਚੱਕਰ ਜਿਹੜੇ ਚੱਕਰ ਲਗਾਉਣਗੇ ਉਹਨੇ ਪੈਸੇ ਬਣਨਗੇ। ਜਿਤਨੇ ਚੱਕਰ ਲੱਗेंगे ਨਾ।
ਚਾਰ ਚੱਕਰ ਲੱਗਣਗੇ, ਉਨੇ ਹੀ ਪੈਸੇ ਬਣਨਗੇ। ਤੁਸੀਂ ਪੰਜ ਸੌ ਦਾ ਇੱਕ ਦੰਦ ਲਾਉਂਦੇ ਆ ਜੀ, ਪੂਰੀ ਗਾਰੰਟੀ ਆ ਤੁਹਾਡੀ ਹੈ। ਆਹ ਦੇਖੋ ਜੀ, ਬਾਬਾ ਜੀ, ਆਹ ਦੰਦ ਬਣ ਗਏ ਜੀ।
ਕੋਈ ਗਰੀਬ ਹੁੰਦਾ ਚਾਰ ਸੌ ਚਾਰ ਸੌ ਲਾ ਦਿੰਦੇ।
ਇਹਦਾ ਦੰਦ ਬਣਾ ਦੇ ਹੈ, ਪੂਰੀ ਉਵੇਂ ਬਣਾਤੇ ਨਾ।
ਕੋਈ ਗਰੀਬ ਹੋਵੇ ਚਾਰ ਸੌ ਲਾ ਦਿੰਦੇ।
ਇਹ ਭਜਨ ਸਿੰਘ ਬੈਠੇ ਆ ਜੀ।
ਰੇਲਵੇ ਰੋਡ ਹੈ ਨਾ।
Railway road collector office.
ਆਹ ਬੋਰਡ ਲੱਗਿਆ ਹੋਇਆ, ਕਲੈਕਟਰ ਆਫਿਸ ਦੇ ਨੇੜੇ ਆ ਜੀ ਇਹ। ਆਹ ਦੇਖੋ ਜੀ, ਇਹ ਤਾਂ ਮਿੰਟਾਂ ਸਕਿੰਟਾਂ 'ਚ ਬਣਾਤੇ ਜੀ ਇਹਨਾਂ ਨੇ। ਅੱਗੇ ਜੀ ਇਹ ਕੰਮ ਤੁਸੀਂ ਫਿਰ ਕਿਸੇ ਆਪਣੇ ਔਲਾਦ ਨੂੰ, ਬੇਟੇ ਨੂੰ, ਕਿਸੇ ਨੂੰ ਹੋਰ ਨੂੰ ਸਿਖਾਇਆ ਜੀ?
ਹਾਂ, ਬੱਚਾ ਬੱਚਾ ਮੇਰਾ ਕਰਦੇ ਪੂਨਾ ਕਰਦੇ ਬੱਚਾ।
ਇਹੀ ਲਾਈਨ ਤੁਹਾਡੀ ਹੈ? ਹਾਂਜੀ।
ਬੱਚਾ ਮੇਰਾ ਕਰਦੇ ਪੂਨੇ ਕਰਦਾ। ਮੇਰੇ ਪਿਤਾ ਜੀ ਕਰਦੇ ਸਨ ਦੰਦਾਂ ਕੰਮ ਇਹ।
ਅੱਛਾ ਅੱਛਾ, ਤੁਹਾਡੇ ਪਿਤਾ ਜੀ ਕਰਦੇ ਸੀ ਪਹਿਲਾਂ, ਹੁਣ ਤੁਹਾਡੇ ਬੱਚੇ ਵੀ ਕਰਦੇ ਆ।
ਹਾਂ ਹਾਂ, ਸਾਡਾ ਕੰਮ ਇਹ ਖਾਂਦਾ ਨਹੀਂ ਹੈ।
ਅੱਛਾ, ਖਾਨਦਾਨੀ ਕੰਮ ਆ ਜੀ ਤੁਹਾਡਾ।
ਹਾਂ ਹਾਂ,
ਆਹ ਦੇਖੋ ਦੋਸਤੋ ਜੀ, ਭਜਨ ਸਿੰਘ ਨੇ ਮਿੰਟਾਂ 'ਚ ਦੰਦ ਫਿੱਟ ਕਰਤੇ ਜੀ, ਬਿਲਕੁਲ ਨਵੇਂ ਨਕੋਰ ਜੀ, ਨਵੇਂ ਦੰਦ, ਜਿਵੇਂ ਬੱਚੇ ਦੇ ਦੰਦ ਹੁੰਦੇ ਆ ਨਾ ਨਵੇਂ। ਹੁਣ ਇਹਦੇ ਨਾਲ ਰੋਟੀ ਰੂਟੀ ਫੁੱਲ ਚਬਾ ਸਕਦਾ ਜੀ, ਕੁਝ ਵੀ ਖਾਏ।
ਸਬਜ਼ੀ ਖਾ ਲਏ, ਕੱਲ ਦਾ ਲਗਾਏ हैं, ਜਾਣਾ ਨਹੀਂ ਹੈ ਕੱਲ।
ਉਹ ਇੱਕ ਇੱਕ ਦੋ ਦਿਨ ਤਾਂ ਅਜੇ ਰੁਕਣਾ ਪਊਗਾ।
थोड़ा एक दो दिन ऊपर ऊपर रख दे, ऊपर ऊपर दो दिन। दाढ़े बंद करो, दाढ़े मिलाओ ऐसे खोलो।
ਇਹ ਨਾਲੇ ਉਹਦੇ ਤੇ ਉਹ ਜੁੜ ਜਾਂਦੇ ਨੇ ਹੈ ਮਾਸ ਦੇ ਹੈ।
हाँ, मांस नहीं है, मसाला है।
ਇਹ ਮਸਾਲਾ ਹੀ ਹੈ।
ਮਸਾਲਾ
ਔਰ ਇਹ ਇਹ ਮਸਾਲਾ ਵੀ ਮਾਸ ਦੇ ਨਾਲ ਜੁੜ ਜਾਂਦਾ ਹੈ।
ਇਹ ਹੁਣ ਤੁਸੀਂ ਸਾਈਜ਼ ਲਿਆ ਜੀ ਹੈਂ?
ਇਹ ਮਾਸ ਨਹੀਂ ਜੁੜਦਾ, ਇਹ ਸਾਈਡ ਦੰਦਾਂ ਨੂੰ ਫੜਦਾ ਹੈ। ਇਹ ਦੰਦਾਂ ਸਾਈਡ ਨੂੰ ਫੜ ਲੈਂਦਾ।
ਸਾਈਡ ਦੇ ਅੰਦਰ ਫੜ ਲੈਂਦਾ। ਅੱਛਾ ਜੀ। ਇਹ ਦੰਦ ਫਿਰ ਤੁਹਾਨੂੰ ਇੱਥੋਂ ਮਿਲਦੇ ਨੇ ਜੀ ਇਹ?
ਇਹ ਦਿੱਲੀ ਮਿਲਦੇ ਨੇ, ਪੰਜਾਬ ਵਿੱਚ ਮਰਜ਼ੀ ਜਗ੍ਹਾ ਲੈ ਲਓ, ਦੰਦ ਮਿਲ ਹਰ ਜਗ੍ਹਾ ਮਿਲ ਜਾਂਦੇ। ਇੱਥੇ ਮਿਲ ਜਾਂਦੇ ਨੇ, ਇੱਥੇ
ਚਾਹੇ ਜਿਵੇਂ ਮਰਜ਼ੀ ਸੇਬ ਫਰੂਟ ਜੇ ਮਰਜ਼ੀ ਦੰਦੀ ਵੱਢੇ ਸਾਰੇ ਕੁਛ ਨਹੀਂ ਟੁੱਟਦੇ ਨਹੀਂ ਹੈਗੇ।
ਨਿਕਲਦੇ ਨੇ।
ਕੀ ਪੁੱਛਦਾ ਸੰਨੀ?
ਦਸ ਮਿੰਟ ਮੈਂ ਪੱਥਰ ਖਾਓ, ਦਸ ਮਿੰਟ
ਵੀ ਜਿਵੇਂ ਆਪਾਂ ਅ- ਅਮ- ਅਮਰੂਦ ਖਾਣੇ ਦੰਦੀ ਵੱਢ, ਸੇਬ ਖਾਣੇ ਦੰਦੀ ਵੱਢ ਤੇ
चेक करने का क्या रेट है बाबू?
ਹਾਂ,
ਟੁੱਟਦੇ ਨਹੀਂ।
देख, चेक करने का क्या रेट? चेक करने का
ਇਹਨੂੰ ਇਹ
निकालना पड़ेगा। कहाँ दुखता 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 है खाना खाने में?
क्या करना पड़ता? निकालना पड़ता। हाँ।
इधर आओ।
साइड हैं?
चेक करने का कि लेते क्या? क्या लेते चेक करने का? बिठाना क्या है लेते?
बिठाने का लेते, खाली निकालने का लेते, चेक करने का कोई पैसा नहीं।
ਹਾਂਜੀ ਸਰਦਾਰ ਜੀ, ਜਿਹੜੇ ਹੁਣ ਮੰਨ ਲਓ ਓਰੀਜਨਲ ਦੰਦ ਆ ਜੀ, ਉਹਨਾਂ ਪਰ ਤਾਂ ਗੁਟਕੇ ਦਾ ਇਹਦਾ ਅਸਰ ਹੋ ਗਿਆ।
चेक करना कोई पैसा नहीं। ਹੂੰ ਹਾਂ।
ਹੁਣ ਮੈਨੂੰ ਲੱਗਦਾ ਇਹ ਜਿਹੜੇ ਤੁਸੀਂ ਇਹ ਲਾ ਰਹੇ ਨੇ ਪਰ ਤਾਂ ਗੁਟਕੇ ਦਾ ਵੀ ਅਸਰ ਨਹੀਂ ਹੋਣਾ ਜੀ।
ਗੁਟਕੇ ਦਾ ਅਸਰ ਹੁੰਦਾ ਵੈਸੇ ਨਾ, ਤੇ ਸਫਾਈ ਰੱਖੋ ਤਾਂ ਠੀਕ ਹੈ, ਨਹੀਂ ਸਫਾਈ ਕਰੋ ਤਾਂ ਗੁਟਕੇ ਦਾ ਅਸਰ ਤਾਂ ਹੋ ਜਾਂਦਾ ਫਿਰ ਇੱਥੇ।
ਹਾਂਜੀ, ਮਤਲਬ ਜਾਣੀ ਘੱਟ ਹੋਊਗਾ ਓਰੀਜਨਲ ਨਾਲੋਂ ਵੀ ਹੈ।
ਹਾਂ।
ਇਹ ਤਾਂ ਪੱਕਾ ਕੰਮ ਹੋ ਗਿਆ ਜੀ, ਹੁਣ ਤੁਸੀਂ ਜਿਵੇਂ ਮਰਜ਼ੀ ਗੁਟਕਾ ਖਾ ਸਕਦੇ ਹੋ ਆਪ, ਹੈ ਕੋਈ ਦਿੱਕਤ ਨਹੀਂ ਆ, ਪਰੇਸ਼ਾਨੀ ਨਹੀਂ
गुटखा क्या अच्छा है क्या?
ਹੈ।
ਗੁਟਕਾ ਗੁਟਕਾ ਨੁਕਸਾਨ ਕਰਦਾ ਹੈ।
गुटखा क्या अच्छा है क्या खाने को? कशाला पडले मामा तुझं?
ਗੁਟਕਾ ਗੁਟਕਾ ਨੁਕਸਾਨ ਕਰਤਾ ਹੈ ਗੁਟਕਾ।
ये मीठा खाने।